Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Baba Deep Singh ji ਦਾ ਜਨਮ ਪਿਤਾ ਭਾਈ ਭਗਤੂ ਅਤੇ ਮਾਤਾ ਜਿਉਣੀ ਦੇ ਘਰ ਛੱਬੀ ਜਨਵਰੀ ਸੋਲਾਂ ਸੌ ਬਿਆਸੀ ਨੂੰ ਪਿੰਡ ਪਹੂਪਿੰਡ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਹੋਇਆ। ਆਪ ਮਾਂ ਪਿਓ ਦੇ ਇਕਲੌਤੇ ਪੁੱਤਰ ਸਨ। Baba Deep Singh ji ਦੇ ਜਨਮ ਬਾਰੇ ਕਈ ਸਾਖੀਆਂ ਹਨ। ਕਿਹਾ ਜਾਂਦਾ ਹੈ ਕਿ ਭਾਈ ਭਗਤੂ ਅਤੇ ਮਾਤਾ ਜਿਉਣੀ ਦੇ ਵਿਆਹ ਨੂੰ ਪੰਦਰਾਂ ਸਾਲ ਬੀਤ ਜਾਣ ਦੇ ਬਾਅਦ ਵੀ ਕੋਈ ਔਲਾਦ ਨਹੀਂ ਸੀ ਹੋਈ। ਆਪ ਦੋਨੇ ਜੀ ਗੁਰਮੁਖ ਸਿੱਖ ਸਨ, ਇਸ ਲਈ ਉਹ ਕੇਵਲ ਗੁਰੂ ਤੇਗ ਬਹਾਦਰ ਜੀ ਅਤੇ ਉਹਨਾਂ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੂੰ ਹੀ ਮੰਨਦੇ ਸਨ। ਗੁਰਸਿੱਖ ਹੋਣ ਦੇ ਕਾਰਨ ਉਹ ਪ੍ਰਭੂ ਦੀ ਰਜ਼ਾ ਵਿੱਚ ਹੀ ਰਹਿ ਕੇ ਹੀ ਖੁਸ਼ ਸਨ। ਇਸ ਲਈ ਉਹ ਮੜ੍ਹੀਆਂ, ਮਸਾਣਾਂ, ਕਬਰਾਂ ਅਤੇ ਧਾਗੇ ਤਵੀਤਾਂ ਵਾਲੇ ਸਾਧਾਂ ਫਕੀਰਾਂ ਨੂੰ ਨਹੀਂ ਸਨ ਮੰਨਦੇ। ਪਰ ਵਧੇਰੀ ਉਮਰ ਹੋਣ ਕਰਕੇ ਇਹ ਚਿੰਤਾ ਜ਼ਰੂਰ ਕਰਦੇ ਸਨ ਕਿ ਉਹਨਾਂ ਦੀ ਕੁੱਲ ਅੱਗੇ ਕਿਵੇਂ ਚੱਲੇਗੀ। ਉਹਨਾਂ ਪਾਸ ਕਾਫ਼ੀ ਜ਼ਮੀਨ ਸੀ, ਜਿਸ ਕਰਕੇ ਕਿਸੇ ਗੱਲ ਦੀ ਤੋਟ ਨਹੀਂ ਸੀ। ਗਾਈਆਂ ਮੱਝਾਂ ਵਾਧੂ ਰੱਖਣ ਕਰਕੇ ਦੁੱਧ ਦੀ ਕੋਈ ਘਾਟ ਨਹੀਂ ਸੀ। ਉਹਨਾਂ ਦਾ ਆਪਣਾ ਇਕੱਲਿਆਂ ਦਾ ਖੂਹ ਸੀ ਅਤੇ ਖੂਹ ਦੇ ਲਾਗੇ ਆਰਾਮ ਕਰਨ ਵਾਸਤੇ ਉਹਨਾਂ ਨੇ ਕਾਨਿਆਂ ਦੀ ਇੱਕ ਵਧੀਆ ਛੰਨ ਵੀ ਬਣਾਈ ਹੋਈ ਸੀ। ਛੰਨ ਦੇ ਸੱਜੇ ਪਾਸੇ ਲੱਕੜ ਦਾ ਖੂਹ ਸੀ ਅਤੇ ਉਸ ਦੇ ਖੱਬੇ ਪਾਸੇ ਇੱਕ ਲੱਕੜ ਦਾ ਬੇਲਣਾ ਵੀ ਗੱਡਿਆ ਹੋਇਆ ਸੀ। ਸਿਆਲ ਦੇ ਦਿਨਾਂ ਵਿੱਚ ਉਹ ਬੇਲਣਾ ਵਾਹ ਕੇ ਗੁੜ ਬਣਾਇਆ ਕਰਦੇ ਸਨ। ਕਈ ਵਾਰ ਰਾਤ ਨੂੰ ਗੁੜ ਬਣਾਉਂਦਿਆਂ ਦੇਰ ਹੋ ਜਾਂਦੀ ਤਾਂ ਭਾਈ ਭਗਤੂ ਤੇ ਉਹਨਾਂ ਦਾ ਕਾਮਾ ਉਸ ਸੰਨ੍ਹ ਵਿੱਚ ਹੀ ਰਾਤ ਕੱਟ ਲੈਂਦੇ ਸਨ। ਸਵੇਰੇ ਉੱਠ ਕੇ ਕਾਮਾ ਪੱਠੇ ਵੱਢ ਕੇ ਗੱਡੇ ਉੱਤੇ ਰੱਖ ਕੇ ਪਿੰਡ ਨੂੰ ਲੈ ਜਾਂਦਾ ਅਤੇ ਮੱਝਾਂ ਨੂੰ ਪੱਠੇ ਪਾ ਕੇ ਰੋਟੀ ਪਾਣੀ ਛਕ ਕੇ ਗੱਡਾ ਜੋੜ ਕੇ ਉਹ ਵਾਪਸ ਫਿਰ ਆ ਜਾਂਦਾ ਸੀ। ਇੱਕ ਦਿਨ ਭਾਈ ਭਗਤੂ ਜੀ ਛੰਨ ਦੇ ਬਾਹਰ ਧੁੱਪੇ ਬੈਠੇ ਸਨ। ਬੇਲਣੇ ਦੇ ਲਾਗੇ ਛਿੱਲੇ ਹੋਏ ਗੰਨਿਆਂ ਦੀ ਪੰਡ ਪਈ ਸੀ ਤੇ ਨੌਕਰ ਦੇ ਨਾ ਆਉਣ ਕਰਕੇ ਉਹ ਉਸ ਦੇ ਇੰਤਜ਼ਾਰ ਵਿੱਚ ਸਨ, ਪਰ ਦਿਲ ਵਿੱਚ ਬਹੁਤ ਬੜੀਆਂ ਡੂੰਘੀਆਂ ਸੋਚਾਂ ਵਿੱਚ ਡੁੱਬੇ ਹੋਏ ਸਨ ਕਿ ਜੇ ਉਸ ਦੇ ਘਰ ਵੀ ਪੁੱਤ ਹੁੰਦੇ ਤਾਂ ਉਸਨੂੰ ਇਹਨਾਂ ਕਾਮਿਆਂ 'ਤੇ ਕਿਉਂ ਨਿਰਭਰ ਰਹਿਣਾ ਪੈਣਾ ਸੀ। ਉਹ ਸੋਚਾਂ ਵਿੱਚ ਗਲਤਾਨ ਹੀ ਸੀ ਕਿ ਇੱਕ ਸਫੇਦ ਦਾੜ੍ਹੇ ਵਾਲੇ ਗੁਰਸਿੱਖ ਨੇ ਉਹਨਾਂ ਨੂੰ ਆ ਕੇ ਬੜੇ ਸਤਿਕਾਰ ਨਾਲ ਪ੍ਰਣਾਮ ਕੀਤਾ ਅਤੇ ਕਹਿਣ ਲੱਗਾ, ਮਹਾਂਪੁਰਸ਼ੋ, ਲੱਗਦੇ ਤਾਂ ਸਤਿਗੁਰਾਂ ਦੇ ਸਿੱਖ ਹੋ, ਪਰ ਚਿਹਰੇ 'ਤੇ ਤਾਂ ਬੜੀ ਉਦਾਸੀ ਛਾਈ ਹੋਈ ਹੈ।
ਭਾਈ ਭਗਤੂ ਜੀ ਸੰਤ ਜੀ ਨੂੰ ਵੇਖ ਕੇ ਹੈਰਾਨ ਰਹਿ ਗਿਆ। ਉਹ ਇੱਕਦਮ ਉੱਠਿਆ ਅਤੇ ਸੰਤਾਂ ਨੂੰ ਪ੍ਰਣਾਮ ਕਰਕੇ ਕਹਿਣ ਲੱਗਾ, ਧੰਨ ਭਾਗ ਸਾਡੇ, ਅੱਜ ਸਵੇਰੇ-ਸਵੇਰੇ ਹੀ ਸੰਤਾਂ ਨੇ ਦਰਸ਼ਨ ਦਿੱਤੇ ਹਨ। ਉਹਨਾਂ ਨੇ ਛੰਨ ਵਿੱਚੋਂ ਇੱਕ ਖੇਸ ਲਿਆਂਦਾ ਅਤੇ ਥੜ੍ਹੇ ਉੱਤੇ ਵਿਛਾ ਕੇ ਸੰਤਾਂ ਨੂੰ ਬੈਠਣ ਦੀ ਬੇਨਤੀ ਕੀਤੀ। ਸੰਤ ਜੀ ਵੀ ਬੜੇ ਪਿਆਰ ਨਾਲ ਖੇਸ ਉੱਤੇ ਬੈਠ ਗਏ। ਓਨੇ ਚਿਰ ਨੂੰ ਮਾਤਾ ਜਿਊਣੀ ਜੀ ਵੀ ਰੋਟੀਆਂ, ਦਹੀਂ ਅਤੇ ਲੱਸੀ ਲੈ ਕੇ ਪੁੱਜ ਗਈ। ਸੰਤ ਜੀ ਨੂੰ ਬੈਠੇ ਦੇਖ ਕੇ ਉਹ ਬਹੁਤ ਪ੍ਰਸੰਨ ਹੋਈ ਅਤੇ ਲੱਸੀ ਦਾ ਗੜਵਾ ਅਤੇ ਰੋਟੀਆਂ ਟਿਕਾਣੇ ਰੱਖ ਕੇ ਉਹਨਾਂ ਨੇ ਸੰਤਾਂ ਜੀ ਨੂੰ ਮੱਥਾ ਟੇਕਿਆ। ਸੰਤਾਂ ਜੀ ਨੂੰ ਉਹਨਾਂ ਨੇ ਪ੍ਰਸ਼ਾਦੇ ਛਕਣ ਦੀ ਬੇਨਤੀ ਕੀਤੀ। ਸੰਤ ਜੀ ਨੇ ਕੋਈ ਟਾਲ ਮਟੋਲ ਨਾ ਕੀਤੀ ਅਤੇ ਸਪਸ਼ਟ ਕਹਿ ਦਿੱਤਾ, ਪ੍ਰਸ਼ਾਦੇ ਛਕਣ ਹੀ ਤਾਂ ਇੱਥੇ ਆਇਆ ਹਾਂ, ਬੜੀ ਭੁੱਖ ਲੱਗੀ ਸੀ। ਮਾਤਾ ਜਿਊਣੀ ਬਹੁਤ ਪ੍ਰਸੰਨ ਹੋਈ। ਉਹਨਾਂ ਨੂੰ ਇੰਜ ਲੱਗਾ ਜਿਵੇਂ ਰੱਬ ਹੀ ਮਨੁੱਖੀ ਭੇਸ ਵਿੱਚ ਉਹਨਾਂ ਦੇ ਖੂਹ ਤੇ ਆਇਆ ਹੋਵੇ। ਉਹਨਾਂ ਥਾਲੀ ਤਾਂ ਕੋਈ ਲਿਆਂਦੀ ਨਹੀਂ ਸੀ, ਇਸ ਲਈ ਮੱਕੀ ਦੀ ਰੋਟੀਆਂ ਤੇ ਸਾਗ ਪਾ ਕੇ ਉੱਤੇ ਮੱਖਣ ਰੱਖ ਕੇ ਉਹਨਾਂ ਸੰਤ ਜੀ ਦੇ ਹੱਥਾਂ ਉੱਤੇ ਰੱਖ ਦਿੱਤੀਆਂ। ਫਿਰ ਦਹੀਂ ਦਾ ਕੌਲਾ ਅਤੇ ਲੱਸੀ ਦਾ ਛੰਨਾ ਭਰ ਕੇ ਅੱਗੇ ਟਿਕਾ ਦਿੱਤਾ। ਸੰਤ ਜੀ ਬੜੇ ਪਿਆਰ ਨਾਲ ਰੋਟੀ ਖਾਈ ਅਤੇ ਵਿੱਚ-ਵਿੱਚ ਕੁਝ ਗੱਲਾਂ ਵੀ ਕਰੀ ਗਏ। ਉਹ ਕਹਿਣ ਲੱਗੇ, ਕੀ ਗੱਲ, ਹਾਲੇ ਤੱਕ ਵੇਲਣਾ ਨਹੀਂ ਜੁੱਤਾ? ਭਗਤੂ ਜੀ ਨੇ ਦੱਸਿਆ ਕਿ ਨੌਕਰ ਹਾਲੇ ਪਿੰਡੋਂ ਨਹੀਂ ਆਇਆ, ਜਦ ਆਵੇਗਾ ਤਾਂ ਫਿਰ ਕੰਮ ਚਲਾਵਾਂਗੇ। ਸੰਤ ਜੀ ਫਿਰ ਖੂਹ ਵੱਲ ਇਸ਼ਾਰਾ ਕਰਕੇ ਕਹਿਣ ਲੱਗੇ, ਬੱਚੇ ਕਿੱਥੇ ਹਨ? ਖੂਹ ਤੇ ਕੋਈ ਰੌਣਕ ਨਹੀਂ ਦਿਸਦੀ। ਮਾਤਾ ਜਿਊਣੀ ਦੀਆਂ ਅੱਖਾਂ ਵਿੱਚ ਅੱਥਰੂ ਭਰ ਆਏ। ਬੜੇ ਉਦਾਸ ਲਹਿਜੇ ਵਿੱਚ ਉਹ ਬੋਲੇ, ਪੰਦਰਾਂ ਸਾਲ ਵਿਆਹ ਨੂੰ ਹੋ ਗਏ, ਪ੍ਰਭੂ ਨੇ ਹਾਲੇ ਪੁੱਤਰ ਦੀ ਦਾਤ ਨਹੀਂ ਬਖਸ਼ੀ। ਇਹ ਗੱਲ ਸੁਣ ਕੇ ਸੰਤ ਜੀ ਹੱਸ ਕੇ ਬੋਲੇ, ਇਸ ਵਿੱਚ ਉਦਾਸ ਹੋਣ ਦੀ ਕੀ ਲੋੜ ਹੈ? ਗੁਰਸਿੱਖ ਸਦਾ ਪ੍ਰਭੂ ਦੇ ਭਾਣੇ ਵਿੱਚ ਰਹਿੰਦੇ ਹਨ। ਪ੍ਰਭੂ ਦੇ ਘਰ ਕੋਈ ਘਾਟ ਨਹੀਂ। ਤੁਹਾਡੇ ਘਰ ਵੀ ਇੱਕ ਅਜਿਹਾ ਪੁੱਤਰ ਪੈਦਾ ਹੋਵੇਗਾ ਜਿਹੜਾ ਇੱਕ ਵੱਡਾ ਸੂਰਬੀਰ ਯੋਧਾ ਅਤੇ ਵਿਦਵਾਨ ਹੋਵੇਗਾ। ਉਹ ਤੁਹਾਡੀ ਕੁਲ ਦਾ ਨਾਂ ਰਹਿੰਦੀ ਦੁਨੀਆ ਤੱਕ ਸੁਰਜੀਤ ਰੱਖੇਗਾ। ਕਾਮੇ ਦੇ ਪੁੱਜ ਜਾਣ ਉੱਤੇ ਉਹ ਵੇਲਣਾ ਜੋਹਣ ਹੀ ਲੱਗੇ ਸਨ ਕਿ ਸੰਤ ਜੀ ਅਲੋਪ ਹੋ ਗਏ।
ਅਗਲੇ ਸਾਲ ਉਹਨਾਂ ਦੇ ਘਰ ਪ੍ਰਭੂ ਨੇ ਇੱਕ ਪੁੱਤਰ ਦੀ ਦਾਤ ਬਖਸ਼ੀ, ਜਿਸ ਦਾ ਨਾਮ ਉਹਨਾਂ ਦੀਪ ਰੱਖਿਆ। ਪੁੱਤਰ ਦੀ ਦਾਤ ਮਿਲਣ ਉੱਤੇ ਭਾਈ ਭਗਤੂ ਅਤੇ ਮਾਤਾ ਜਿਊਣੀ ਜੀ ਪ੍ਰਸੰਨ ਹੋ ਗਏ ਅਤੇ ਉਹਨਾਂ ਨੇ ਸੱਚੇ ਪਾਤਸ਼ਾਹ ਜੀ ਦਾ ਲੱਖ ਲੱਖ ਧੰਨਵਾਦ ਕੀਤਾ। ਗੁਰ ਇਤਿਹਾਸ ਅਤੇ ਹੋਰ ਸਾਖੀਆਂ ਲਈ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।